ਤੈਨੂੰ ਮੈਂ ਜਰਾ, ਤੈਨੂੰ ਮੈਂ ਜਰਾ, ਤੈਨੂੰ ਮੈਂ ਜਰਾ, ਮੈਂ ਤੈਨੂੰ ਤੈਨੂੰ ਹੁਣ ਮੈਂ ਕਿਉਂ ਡਰੀ ਹਾਂ, ਕਿਉਂ ਡਰੀ ਹੁਣ? ਇੱਧਰ ਨੂੰ ਹੋ ਜਰਾ, ਹੋ ਇੱਧਰ, ਇੱਧਰ ਨੂੰ ਆ, ਇੱਧਰ ਨੂੰ। ਕੀ ਕਰਨ ਡਿਆ? ਕਲੀ ਖਾਣ ਲੱਗਾ ਸੀ? ਦੱਸ ਕੀ ਕਰਨ ਲੱਗਾ ਸੀ, ਦੱਸ। ਹੈਂ? ਛੱਡ ਦੇ ਇਹਨੂੰ ਹੁਣ, ਖੜਕ ਜਾਣੀ ਹੈ ਨਹੀਂ ਤੇ। ਆਹ ਡਾਂਸ ਕਰਨ ਡਿਆ ਵੀ ਸਵੇਰੇ ਸਕੂਲੇ ਚੱਲ ਹਾਂ ਜਰਾ। ਅੱਜ ਦੀ ਦਿਹਾੜੀ ਰਾਤ ਤੈਨੂੰ ਜਿਹੜਾ ਠੀਕ ਨਹੀਂ ਹੁੰਦੀ, ਦਿਨੇ ਚੰਗੀ ਭਲੀ ਹੋ ਜਾਂਦੀ ਹੈ। ਆ ਤੇਰੀ ਮੈਡਮ ਨੂੰ ਭੇਜਣੀ ਵੀ ਆ ਵੇਲੇ, ਦਿਨੇ ਚੰਗੀ ਭਲੀ ਹੋ ਜਾਂਦੀ ਹੈ। ਡਾਂਸ ਚੜਿਆ ਕਿੱਡਾ ਗਾ। ਮੈਂ ਜਿਹੜੀ ਪਾਣੀ ਪੀਣਾ ਜੀ। ਰਾਤ ਮੁੜ ਕੇ ਸਾਰੀ ਰਾਤ ਠੀਕ ਨਹੀਂ ਰਹਿੰਦੀ, ਖਾਉ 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 ਕਰ ਛੱਡਦੀ ਮੁੜ ਕੇ। ਚੰਗੀ ਭਲੀ ਵੇ। ਇਹ ਕੀ ਆ? ਗੱਲਾਂ ਬੜੀਆਂ ਕਰਦੀ ਓ। ਆਟਾ ਵੀ ਕਿੰਨਾ ਬੜਾ ਲੈ ਆਈ ਚੁੱਕ ਕੇ ਉੱਥੋਂ।
ਰੋਟੀ ਦੇ ਆ ਛੰਦੀਪਾ।
ਚਾਹ।
ਚਾਹ ਦੇ ਦੋ ਸੰਦੀਪਾ।
ਕਹਿ ਛੰਦਾ ਈ।
ਸੌਂਦਾ ਨੀ ਸੰਦੀਪਾ।
ਕਿੱਡਾ ਸੋਹਣਾ ਨਾਂ ਲੈਂਦੀ ਮੰਮੀ ਆਪਣੀ ਦਾ।
ਹੈਂ?
ਬੈਠ।
ਕੀ ਚਾਹੀਦਾ?
ਬੈਠ।
ਉਹ ਹੁੰਦਾ।
ਨਹੀਂ ਬੈਠ।
ਨਹੀਂ। ਹਰਗੁਣ, ਉਹ ਉਹ ਵਾਲੀ ਉਹ ਵਾਲੀ ਚਾਕਲੇਟ ਮੰਗਾ ਲੈ ਜਿਹੜੀ ਵੱਡੀ ਟੋਫੀ ਵਾਲੀ ਨੇ, ਕਹੋ ਮੈਂ ਚਾਕਲੇਟ ਲੈ ਆਇਆ ਵੱਡੀ।
ਕਹਿ ਚੋਕਲੇਟ ਲੈ ਕੇ ਦੱਸੀ ਜਾ ਅੰਕਲ ਜੀ ਨੂੰ ਕਹਿ ਪਹਿਲੇ।
ਦੱਸ ਦੇ ਨਾ, ਉਹ ਆਉਣ ਲੱਗੇ ਚੀਜ਼ੀ ਲੈ ਕੇ। ਦੱਸ ਦੇ।
ਕਹਿ ਚੀਚੀ ਲੈ ਚੋਕਲੇਟ ਵਧੀਆ ਵਧੀਆ।
ਕਹਿ ਟੌਫੀਆਂ ਲੈ ਆਇਓ ਮੇਰੇ ਲਈ।
ਟੋਫੀਆਂ ਕਹਿ ਵਧੀਆ ਵਧੀਆ।
ਮੇਰੇ ਬਾਤ ਹੋ ਰਹੇ।
ਪਹਿਲੇ ਕਹਿ ਤੇ ਪਿਆਰ ਤੂੰ ਪਹਿਲੇ ਕਹਿ ਦੇ ਤੇਰੇ ਲਈ।
ਪਹਿਲਾਂ ਦੱਸ ਦੇ ਨਾ, ਫਿਰ ਉਹਨਾਂ ਆ ਜਾਣਾ ਇਦਾਂ ਹੀ। ਕਹਿ ਦੇ,
ਫਿਰ ਸਿਮਰਨ ਲਈ ਲਿਆਣੀ ਟਾਫੀਆਂ, ਤੇਰੇ ਲਈ ਨਹੀਂ ਆਉਣੀਆਂ।
ਕਹਿ ਦੇ, ਕਹਿ ਟਾਫੀਆਂ ਲਈ ਆਇਓ ਜਲਦੀ, ਕਹਿ ਦੇ।
ਕਹਿ ਦੇ।
ਹਾਏ, ਉਹ ਕਹਿੰਦੇ ਕਹਿੰਦੇ ਕੀ ਲੈਣਾ ਹੈ, ਛੇਤੀ ਦੱਸ ਦੇ।
ਹਾਂ, ਦੱਸ ਦੇ ਕੀ ਖਾਣਾ, ਦੱਸ ਦੇ। ਖਨੋਟ ਖਾਣੇ, ਬਦਾਮ ਖਾਣੇ, ਦੱਸ ਦੇ।
ਕਹਿ ਖਾਣੇ ਆ।
ਕਹਿ ਸਾਰਾ ਕੁਛ।
ਕਹਿ ਆਜੋ ਜਲਦੀ, ਜੋਤੀ ਆਂਟੀ ਵਿਗੜਨ ਦੀ ਜੇ, ਕਹਿ ਦੇ।
ਦੱਸ ਦੇ।
ਜੋਤੀ ਆਂਟੀ ਮੈਂ ਗੰਦੀ ਆ।
ਕਹਿ ਛੇਤੀ ਆ ਜਾਓ ਤੁਸੀਂ।
ਛੇਤੀ ਆ ਜਾਓ।
ਤੇ ਕਹੇ ਇੱਕ ਥੱਪੜ ਮਾਰੋ ਆਣ ਕੇ।
ਉਹ ਤੇ ਥੱਪੜ ਮਾਰੋ ਦੇ ਮੂੰਹ ਤੇ। ਮਾਰੋ।
ਕਹਿ ਮੁੰਡਿਆਂ ਨੂੰ ਬਾਏ ਬਾਏ ਕਰਦੀ। ਹੈਲੋ।
ਮੁੰਡਿਆਂ ਨੂੰ ਬਾਏ ਬਾਏ ਕਰਦੀ ਆ।
ਹਾਂ, ਹਾਂਜੀ, ਸਤਿ ਸ਼੍ਰੀ ਅਕਾਲ।
ਹਾਂ। ਆ ਪਾਗਲ ਜੀ ਗੁੰਦੀ ਆ।
ਹਾਂਜੀ ਹਾਂਜੀ।
ਦਾਦਾ
ਕਹਿ ਮੇਰੇ ਆਖੇ ਨਹੀਂ ਲੱਗਦੀ।
ਤੁਸੀਂ ਕੱਲ ਲਗਵਾਉਣੀ ਇਹ ਮੁੰਡੇ ਕਿ ਹੁਣੇ ਕਿ
ਸਵਾਹ ਸਿਆਣੀ ਐ, ਸਵਾਹ ਸਿਆਣੀ ਐ।
ਵਾਹ ਜਾਣੀਆਂ।
ਟੈਂਪਰੇਰੀ?
ਮਾਸਾ ਨੀ ਸਿਆਣੀ, ਬਦਤਮੀਜ਼ ਬੱਚੇ ਦੀਪ ਦੇ।
ਇੱਕ ਮਿੰਟ ਹੋਲਡ ਰੱਖਿਓ।
ਬਾਤ ਬਾਤ।
ਪੱਕੇ ਮਤਲਬ ਕਿੰਨਾ?
ਆ
ਕਿੱਦਾਂ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਕਿੱਦਾਂ ਸਰਦਾਰ ਸਾਹਿਬ ਹੁਣੀ ਜੱਚ ਰਹੇ ਨੇ? ਤੇ ਅੱਜ ਸਿਹਤ ਫੇਰ ਖਰਾਬ ਹੀ ਹੈ, ਕੁਝ ਏਡੀ ਗੱਲ ਬਣੀ ਨਹੀਂ, ਦਵਾਈ ਦੂਈ ਲਿਆਂਦੀ ਏਦਾਂ ਬਥੇਰੀ। ਤੇ ਕੱਲ ਹੁਣ ਆਪਾਂ ਮੈਡੀਕਲ ਕੈਂਪ ਲਾਉਣ ਵਾਸਤੇ ਜਾਣਾ ਉੱਥੇ। ਦਵਾਈਆਂ ਆਪਣੇ ਕੋਲ ਆ ਗਈਆਂ, ਜਿਵੇਂ ਕਿ ਤੁਸੀਂ ਕੱਲ੍ਹ ਵਾਲਾ ਵਲੌਗ ਵੇਖ ਲਿਆ ਹੋਣਾ ਸਾਰੇ ਜਾਣਿਆਂ ਨੇ। ਤੇ ਹੁਣ ਚੱਲੇ ਆ ਪਹਿਲਾਂ ਸਲੂਨ, ਕੰਮ ਵੀ ਜ਼ਰੂਰੀ ਹੈ। ਹੁਣ ਜਾ ਕੇ ਅੱਜ ਸਲੂਨ ਤੇ ਕੋਈ ਆਫਰ ਲਾਈਏ ਵਧੀਆ ਜੀ। ਸਾਰੇ ਜਾਣੇ ਐਚ ਡੀ ਬਿਊਟੀ ਸਲੂਨ ਨੂੰ ਇੰਸਟਾਗ੍ਰਾਮ I D ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਬਹੁਤ ਸਾਰੀਆਂ ਆਫਰਾਂ ਲੱਗਦੀਆਂ ਰਹਿੰਦੀਆਂ ਨੇ। ਤੇ ਇੱਧਰ ਸੰਦੀਪ ਵੀ ਹੋ ਗਏ ਨੇ ਰੈਡੀ, ਹੁਣ ਚੱਲੇ ਆਪਾਂ ਸਲੂਨ। ਹਰਗੁਣ ਸੁੱਤੀ ਹੈ ਅਜੇ। ਅਜੇ ਚੱਲੀਏ, ਅਜੇ ਚੱਲੀਏ। ਗਏ ਨਹੀਂ, ਕਹਿੰਦੀ ਮੈਂ ਮਗਰ ਬਹਿਣਾ ਅੱਜ, ਮਗਰ ਬੈਠੀ ਆ। ਜਾਣ ਡੇ ਘਰੇ। ਚੱਲ ਚੱਲ ਚੱਲ। ਮੇਰਾ ਵੀ ਬੜਾ ਮੰਦਾ ਹਾਲ, ਮੈਂ ਘਰੇ ਆ ਗਿਆ ਯਾਰ। ਸੁੱਤੀ ਕਿੱਥੇ ਅਜੇ? ਕਹਿੰਦੀ ਸੌਣ ਲੱਗੀ ਆ, ਸੁੱਤੀ ਨਹੀਂ ਤੇ। ਹਾਂ, ਉੱਠ ਖਲੋਤੀ ਹੈ, ਸੁੱਤੀ ਹੈਗੀ।
ਹਾਂਜੀ, ਸੌਣ ਦੇ।
ਡਿੱਗਣਾ।
ਵੇਸਣ ਦਾ ਬਣਾਉਂਦੇ ਪਏ ਆ ਕੜਾਹ ਮੰਮੀ, ਕਿਉਂਕਿ ਸਾਰਿਆਂ ਨੂੰ ਖਾਂਸੀ ਲੱਗੀ ਹੈ, ਜ਼ੁਕਾਮ ਖਾਂਸੀ ਦਾ ਬੁਰਾ ਹਾਲ ਹੋਇਆ ਪਿਆ, ਤਾਂ ਕਰਕੇ ਬਣਾਉਣੇ। ਪਹਿਲੇ ਬਨਸਕਾ ਰਿੰਨਿਆ ਸੀ ਨਾ,
ਆਹੋ।
ਪਹਿਲਾਂ ਬਨਸਕਾ ਰਿੰਨਿਆ ਸੀ ਤੇ ਹੁਣ ਕੜਾਹ।
ਹਾਂ, ਮੈਂ ਕਿਹਾ ਮੈਂ ਕਿਹਾ ਚੱਲ ਖੰਘ ਖੁੰਘ ਦਾ ਫਰਕ ਪੈ ਜਾਏ।
ਫਰਕ ਨਹੀਂ ਪੈਣ ਡਿਆ ਤੇ ਉਹਨਾਂ ਨੂੰ। ਹੂੰ
ਤੇ ਕੜਾਹ ਦੇਸੀ ਘਿਓ ਚ ਸਵਾਦ ਲੱਗਦਾ ਹਨਾ ਕੜਾਹ।
ਹੂੰ ਦੇਸੀ ਘਿਓ ਦਾ ਵਧੀਆ ਲੱਗਦਾ।
ਹਾਂ,
ਹਰਗੁਣ ਨੂੰ ਬਹੁਤ ਜ਼ਿਆਦਾ ਖਾਂਸੀ ਲੱਗੀ, ਉਹਨੂੰ ਫਰਕ ਪੈ ਜੇ ਰਾਤ ਨੂੰ ਤੇ ਉਹਨੇ ਸੌਣਾ ਨਹੀਂ।
ਉਹਦਾ ਬਹੁਤ ਮੁਸ਼ਕਲ ਵਿਚਾਰੀ ਨੂੰ।
ਹੂੰ
ਇੰਨੀ ਨਹੀਂ ਲੱਗੀ ਪਰ ਅੱਜ ਤੇ ਬਹੁਤ ਜ਼ਿਆਦਾ ਹੀ ਹਨਾ।
ਸੁੱਕੀ ਖੰਘ ਜੀ ਜਿਸ ਤਰ੍ਹਾਂ ਨਾ ਬਹੁਤੀ ਜ਼ਿਆਦਾ ਲੱਗ ਗਈ, ਗਲਾ ਖਰਾਬ।
ਆਹੋ, ਸੁੱਕੀ ਖੰਘ।
ਖੰਡ ਪਾਤੀ। ਹਰਗੁਣ ਨੂੰ ਹੁਣ ਸ਼ਹਿਦ ਤੇ ਨਾਲ ਅਦਰਕ ਵਿੱਚ ਰਸ ਜਿਹਾ ਉਹਦਾ ਕੱਢ ਕੇ ਤੇ ਫੇਰ ਦਿੱਤਾ ਮਿਕਸ ਕਰਕੇ, ਦਵਾਈ ਸਮਝ ਕੇ ਪੀ ਲਿਆ ਉਹਨੇ, ਓਦਾਂ ਪੀਣਾ ਨਹੀਂ।
ਕਿਹੜੀ ਬਣੀ ਆ ਹੈ? ਇੱਕ ਇੱਕ ਰੀਦਾ ਦਣਾ ਨਾ ਕਹੋ ਮਠਿਆਈ ਕੀ?
ਕਿ ਮਠਿਆਈ
ਹਾਂ, ਮੰਮੀ ਨੇ ਕੜਾਹ ਬਣਾ ਦਿੱਤਾ ਸੀ ਵੇਸਣ ਦਾ। ਇਹ ਕਹਿੰਦੇ ਆ ਵੀ ਇਹਨਾਂ ਜ਼ੁਕਾਮ ਠੀਕ ਹੁੰਦਾ ਆ। ਕੀ ਖਾਣਾ ਫਿਰ? ਠਮਠਾਈ ਕੀ ਖਾਣਾ ਹੈ?
ਕੀ ਖਾਣੀ?
ਗਲੇ ਵਿੱਚ ਤੇ ਕੱਪੜਾ ਤਾਂ ਪਾਇਆ ਵਿੱਚ ਤੁਹਾਨੂੰ ਤੇਲ ਲਾਇਆ, ਤੇਲ ਜਦੋਂ ਉਹਨੂੰ ਤੇਲ ਲਾ ਕੇ ਤੇ ਬੰਨਿਆ ਗਲੇ ਨੂੰ, ਹੁਣ ਫਰਕ ਪਿਆ ਕੁਛ।
ਉਹਨੂੰ ਤੇਲ ਲੱਗਦਾ।
ਗੱਡੀ ਕਿੱਦਾਂ ਕਿੱਦਾਂ ਕਹੀਦਾ ਗੱਡੀ ਨੂੰ?
ਜੁੱਤੀ ਪਾਉਂਦੀ ਸੌ ਦੇ ਵਿੱਚ ਲੱਗ ਜਾਂਦਾ।
ਇੱਧਰ ਹਾਲਾਤ ਬੜੇ ਮਾੜੇ, ਬੁਖਾਰ ਬੜਾ ਚੜਿਆ ਈ, ਹੱਥ ਹੋਈ ਪਈ।
ਉਹ ਫਿਰ ਉਹਨੂੰ ਸੌ ਬੁਖਾਰ ਉਹ ਚ ਲਾਤਾ ਸੀ ਉਹਨੇ ਤੇ
ਹੂੰ।
ਓ ਹੋ ਹੋ ਹੋ, ਮਹਾਰਾਜ ਕਿਰਪਾ ਕਰੇ ਮਾਣ ਆ ਜੇ ਤੇ।
ਫਰਕ ਜਿਹਾ।
ਕਿਰਨ ਨੂੰ ਇੱਕ ਪਿੰਡ ਚੜਿਆ ਇੱਕ ਸੌ ਚਾਰ ਤੋਂ ਵੀ ਉੱਤੇ ਹੀ। ਇਹ ਜਿੱਦ ਕਰੇ, ਪੜ੍ਹਦੀ ਸੀ ਅੱਠਵੀਂ ਸੱਤਵੀਂ ਚ ਕਿ ਅੱਠਵੀਂ ਚ ਪੜ੍ਹਦੀ, ਆਂਦੀ ਮੈਂ ਵਿਆਹ ਜਾਣਾ, ਮੈਂ ਵਿਆਹ ਜਾਣਾ।
ਆਹੋ, ਸਭ ਤੋਂ ਜ਼ਿਆਦਾ ਕਿਰਨ ਨੂੰ ਬੁਖਾਰ ਮੈਂ ਵੇਖਿਆ ਸੀ।
ਬੜਾ ਬੁਖਾਰ ਹੋਇਆ ਸੀ ਤੇ ਜਦੋਂ।
ਓਏ ਹੋ।